ਹਾਂਜੀ ਦੋਸਤੋ, J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਆਹ ਦੇਖੋ ਜੀ ਗੰਨੇ ਤੇ ਆਹ ਕਲਾੜੀ ਆ। ਜਿਵੇਂ ਆਪਾਂ ਕੋਲਡ ਡਰਿੰਕ ਪੀਂਦੇ ਆ ਜਾਂ ਹੋਰ ਪੀਂਦੇ ਆ ਨਾ ਡਰਿੰਕ ਬਾਹਰਲੇ, ਉਹਨਾਂ ਨਾਲੋਂ ਕਿਤੇ ਲੱਖ ਗੁਣਾ ਵਧੀਆ ਜਿਹੜਾ ਆਹ ਜੂਸ ਦਾ ਗਲਾਸ ਆ, ਗੰਨੇ ਦੇ ਰਸ ਦੇ ਜੂਸ ਦਾ ਗਲਾਸ। ਤੇ ਆ ਵੀਰ ਸਾਡੇ ਨਾਲ ਖੜੇ ਆ ਜਿਨ੍ਹਾਂ ਦੀ ਦੁਕਾਨ ਆ ਇਹ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਗੰਨੇ ਦੇ ਰਸ ਨੂੰ ਕਿਹੜਾ ਟੌਨਿਕ ਕਿਹਾ ਜਾਂਦਾ ਹੈ?
Liver tonic.
ਅੱਛਾ, ਲੀਵਰ ਟੌਨਿਕ ਕਿਹਾ ਜਾਂਦਾ ਹੈ।
ਲੀਵਰ ਨੂੰ ਸਹੀ ਰੱਖਦਾ।
ਅੱਜ ਕੱਲ ਬੱਚਿਆਂ ਦੇ ਵਿੱਚ ਆਪਾਂ ਦੇਖੀਆਂ ਵੀ ਆਹ ਬੜੀ ਦਿੱਕਤ ਆਉਂਦੀ ਹੈ, ਭੁੱਖ ਘੱਟ ਲੱਗਦੀ ਹੈ, ਫਿਰ ਡਾਕਟਰ ਟੈਸਟ ਲਿਖ ਦਿੰਦੇ ਆ, ਟੈਸਟ ਤੋਂ ਰਿਪੋਰਟ 'ਚ ਪੀਲੀਆ ਆ ਜਾਂਦਾ ਹੈ, ਫਿਰ ਉਹਦਾ ਇਲਾਜ ਵੀ ਡਾਕਟਰ ਦੱਸਦੇ ਆ। ਉਹਦਾ ਇੱਕੋ ਇਲਾਜ ਮੈਨੂੰ ਪਤਾ ਭਰਾਵਾ, ਮੇਰੇ ਵੀ ਜਿੱਦਾਂ ਆਈ ਦੀ ਪ੍ਰੋਬਲਮ ਤੇ ਠੀਕ ਕਰਤਾ ਤਾਂ ਬਾਕੀ ਜਿੰਨੇ ਦਰਸ਼ਕ ਉਹਨਾਂ ਨੂੰ ਦੱਸਦੇ ਵੀ ਇਹਦਾ ਇਲਾਜ ਕੀ ਆ।
ਇਲਾਜ ਤਾਂ ਗੰਨੇ ਦਾ ਰਸ ਹੀ ਆ, Liver tonic.
ਗੰਨੇ ਦਾ ਰਸ।
ਅੱਛਾ, ਲੀਵਰ ਟੌਨਿਕ ਇਹੀ ਹੈ।
ਲੀਵਰ ਲੀਵਰ ਨੂੰ ਸਹੀ ਰੱਖਣਾ।
ਠੀਕ ਆ ਜੀ।
ਹੈਂ?
ਹਾਂ, ਬੁਖਾਰ ਤੋਂ ਠੀਕ ਆ।
ਆ ਵੀਰ।
ਰੱਖਦਾ।
ਕਾਹਤੋਂ ਠੀਕ ਆ ਗੰਨੇ ਦਾ ਰਸ?
ਗੰਨਾ ਠੀਕ ਆ ਜੀ, ਬ- ਜੇ ਬੰਦਾ ਬਿਮਾਰ ਰਹਿੰਦਾ ਜੀ, ਉਹ ਪੀਵੇ, ਰਸ ਪੀਵੇ, ਇਹ ਵਧੀਆ, ਬਹੁਤ ਵਧੀਆ ਜੀ।
ਹਾਂ। ਹਾਂਜੀ।
ਇਹ ਬੁਖਾਰ ਤੋਂ ਡਾਕਟਰ ਦੱਸਦੇ ਆ ਵੀ ਜਿਹੜਾ ਰਸ ਆਉਣਾ ਚਮਕੌਰ ਸਾਹਿਬ ਵੀ ਇਹ ਪੀਣਾ ਚਾਹੀਦਾ।
ਬਿਲਕੁਲ। ਤੇ ਸਾਡਾ ਵੀਰ ਸਿਆਲ ਦੇ ਦਿਨ ਚੱਲਦੇ ਆ ਨਾ, ਤੇ ਸਾਡੇ ਵੀਰ ਨੇ ਫੇਰ ਵੀ ਦੁਕਾਨ ਲਾਈ ਹੋਈ ਆਪਣੀ।
ਵੀਰ ਜੀ ਸਾਡਾ
ਸਰਕਾਰੀ ਹਸਪਤਾਲ ਸ਼੍ਰੀ ਚਮਕੌਰ ਸਾਹਿਬ ਆ ਰੋਡ ਜਾਂਦਾ ਹੈ। ਠੀਕ ਆ, ਬੇਲੇ ਨੂੰ ਚਲੇ ਜਾਂਦਾ, ਮੇਨ ਹਾਈਵੇ ਇੱਧਰ ਨੂੰ ਸਿੱਧਾ ਜਿਹੜਾ ਮੋਰਿੰਡੇ ਨੂੰ ਚਲੇ ਜਾਂਦਾ, ਸਾਹਮਣੇ ਸਟੇਡੀਅਮ ਆ, ਤੁਸੀਂ ਦੇਖ ਸਕਦੇ ਹੋ ਨਾ। ਤੇ ਆ ਵੀਰ ਨੇ ਗੰਨੇ ਲਾਏ ਹੋਏ ਆ।
ਹਾਂਜੀ।
ਤੇ ਆਪਾਂ ਲੀਵਰ ਟੋਨਿਕ ਆਪਾਂ ਲੈ ਰਹੇ ਆ ਪਹਿਲਾਂ।
ਠੀਕ ਆ ਜੀ ਸਭ।
ਤੇ ਬੱਚਿਆਂ ਵਾਸਤੇ ਵੀ ਲਵਾਂਗੇ। ਆ ਦੇਖੋ ਤੁਸੀਂ ਲੀਵਰ ਟੋਨਿਕ ਆ ਵੀਹ ਰੁਪਏ ਦਾ ਗਲਾਸ ਆ, ਮੈਂ ਠੰਡਿਆਂ ਨਾਲੋਂ ਤਾਂ ਕਿਤੇ ਵਧੀਆ ਯਾਰ ਹਨਾ। ਆਹ ਦੇਖੋ।
ਵਧੀਆ, ਗੋਲ ਗੱਪਿਆਂ ਨਾਲੋਂ ਵੀ ਵਧੀਆ ਜਿਹੜੇ।
ਗੋਲ ਗੱਪਿਆਂ ਨਾਲੋਂ ਵੀ ਵਧੀਆ, ਠੰਡਿਆਂ ਨਾਲੋਂ ਵੀ ਵਧੀਆ।
ਗੋਲ ਗੱਪੇ ਲਾਉਂਦੇ ਆ ਇਹ।
ਤੇ ਵੀਰੇ, ਕਿੰਨੇ ਤੋਂ ਕਿੰਨੇ ਵਜੇ ਤੱਕ ਖੜਦਾ ਉਰੇ?
ਮੈਂ ਖੜਦਾ ਜੀ ਦਸ ਤੋਂ ਸਾਢੇ ਤਿੰਨ ਵਜੇ ਤੱਕ।
ਸਾਢੇ ਤਿੰਨ ਵਜੇ।
ਤਾਂ ਜਾਣੀ ਸਿਆਲ ਰਹਿੰਦੇ ਪੱਕੀ ਉਹ ਦੁਕਾਨ ਰਹਿੰਦੀ ਹੈ?
ਹਾਂਜੀ।
ਅਸਲੀ ਅਸਲੀ ਸਰਦੀ 'ਚ ਹੁੰਦਾ ਰਸ, ਪਹਿਲਾਂ ਬੁੜੇ ਸਰਦੀ 'ਚ ਪੀਂਦੇ ਹੁੰਦੇ ਤੇ ਹੁਣ ਤਾਂ ਗਰਮੀ 'ਚ ਵੀ ਆਉਣ ਲੱਗ ਗਿਆ।
ਪੀਓ ਜਾਂਦੇ।
ਇਹ ਤਾਂ ਹੈ।
ਹੁਣ ਵੀ ਜ਼ਿਆਦੇ।
ਚਲੋ ਆ ਦੇਖੋ, ਤਾਜ਼ਾ ਤਾਜ਼ਾ ਵੀਰ ਗੰਨੇ ਦਾ ਰਸ ਕੱਢਦਾ ਹੈ।
ਹਾਂਜੀ ਹਾਂਜੀ।
ਤੇ ਵੀਹ ਰੁਪਏ ਦਾ ਗਲਾਸ ਆ, ਕੋਈ ਪੰਜਾਹ ਰੁਪਏ ਦਾ ਨਹੀਂ। ਸਾਰੇ ਪਹੁੰਚੋ ਯਾਰ।
ਸਾਰੇ ਆਪਣੇ ਵੀਰ ਭਾਈ।
ਤੇ ਬਹੁਤ ਵਧੀਆ ਪੀਲੀਏ ਦਾ ਜਿਹੜਾ ਇਲਾਜ ਆ, ਪੀਲੀਏ ਦਾ, ਬੱਚਿਆਂ ਦੇ ਵਿੱਚ ਜਿਹੜਾ ਪੀਲੀਆ ਆ ਜਾਂਦਾ ਦੱਸਿਆ ਜਾਂਦਾ ਹੈ। ਤੇ ਆ ਇੱਕ ਗਲਾਸ ਵਾਲੇ ਲੋਟ ਆ ਜਾਂਦਾ ਹੈ। ਤੇ ਆਹ ਦੋਸਤੋ, ਆਹ ਇੱਕ ਗਲਾਸ ਜਿਹੜਾ ਹਨਾ ਆਪਣੀ ਲੀਵਰ ਟੌਨਿਕ ਕਹਿ ਸਕਦੇ ਆਪਾਂ ਇਹਨੂੰ, ਕੋਲਡ ਡਰਿੰਕ ਨਾਲੋਂ ਕਿਤੇ ਜ਼ਿਆਦਾ ਵਧੀਆ।
ਬਹੁਤ ਵਧੀਆ ਜੀ।
ਤੇ ਸਾਰੇ ਵੱਧ ਤੋਂ ਵੱਧ ਭਾਈ ਇਹਨੂੰ ਪੀਓ, ਕੋਲਡ ਡਰਿੰਕਾਂ ਨੂੰ ਛੱਡੋ। ਤੇ ਆ ਸਾਡੇ ਵੀਰ ਲੀਵਰ ਟੌਨਿਕ ਪਿਲਾ ਰਹੇ ਆ ਘੋਲ ਘੋਲ ਕੇ, ਜਰੂਰ ਵੀਰ ਕੋਲ ਆਓ ਹਨਾ। ਵੀਹ ਰੁਪਏ ਦੇ ਵਿੱਚ ਤਾਂ ਯਾਰ ਉਹ ਕੁਝ ਵੀ ਨਹੀਂ ਆਂਦਾ ਅੱਜ ਕੱਲ, ਪਰ ਗਲਾਸ ਦੀ ਕੁਆਂਟੀਟੀ ਬਹੁਤ ਵੱਡੀ ਐ ਵੀ ਛੋਟਾ ਛੋਟਾ ਗਲਾਸ ਆ, ਕਈ ਜਗ੍ਹਾ ਦੇਖਿਆ ਮੈਂ, ਥੋੜਾ ਜਿਹਾ ਰਸ ਪਾ ਦਿੰਦੇ ਆ।
ਕਿਆ ਹੁੰਦਾ ਜੀ।
ਪਰ ਜਰੂਰ ਸਾਰੇ ਪਹੁੰਚੋ। ਵੀਰੇ, ਆਪਣਾ ਐਡਰੈਸ ਦੱਸ।
ਇਹ ਪੈਂਦਾ ਸਰਕਾਰੀ ਹਸਪੀਟਲ ਮੂਹਰੇ।
ਅੱਛਾ।
ਬਿਲਕੁਲ ਵੇਰਕਾ ਬੂਥ ਦੇ ਨਜ਼ਦੀਕ।
ਠੀਕ ਆ। ਪਿੰਡ ਵੀ ਦੱਸ ਦੇ ਕਿਹੜਾ ਇਹ?
ਪਿੰਡ ਚਮਕੌਰ ਸਾਹਿਬ।
ਪਿੰਡ ਸ਼੍ਰੀ ਚਮਕੌਰ ਸਾਹਿਬ।
ਠੀਕ ਆ ਬਾਈ, ਸਿਆਲ ਦੇ ਵਿੱਚ ਇੱਥੇ ਜੂਸ ਸਦਾ ਬਹਾਰ ਮਿਲਦਾ ਹੈ।
ਹਾਂ, ਸਦਾ।
ਤੇ ਸਦਾ ਬਹਾਰਾਂ ਸਾਰੇ ਜਰੂਰ ਪਹੁੰਚੋ ਜੀ।
ਸਰਦੀ ਗਰਮੀ।
ਹਾਂ, ਪੀਲੀਏ ਦਾ ਇਲਾਜ ਵੀ ਇਹੀ ਹੈ ਕਿ ਦੱਬ ਕੇ ਸ਼ੇਅਰ ਕਰ ਦਿਓ ਲੀਵਰ ਟੌਨਿਕ ਨੂੰ ਕਹ।
ਕਰੋ ਜੀ, ਕਰੋ ਵੱਧ ਤੋਂ ਵੱਧ।
ਠੀਕ ਆ ਜੀ।
ਕਰੋ ਜੀ ਸਾਰੇ ਦਾ ਵੱਧ ਤੋਂ ਵੱਧ ਸ਼ੇਅਰ। ਠੀਕ ਆ ਭਾਈ, ਧੰਨਵਾਦ। ਪੇਜ ਨੂੰ ਫੋਲੋ ਕਰ ਲੋਗੇ ਸਾਰੇ?
ਸਾਰੇ।
ਕਰ ਲਓ ਜੀ, ਕਰ ਲਓ ਪੇਜ ਨੂੰ।